ਭਰ ਕੇ 1 ਬਾਊਲ ਆ ਜਿਹੜਾ ਆਪਾਂ ਪਾਣੀ ਦਾ ਪਾ ਦੇਣਾ ਵਾ ਤੇ ਗੈਸ ਨੂੰ ਆ ਜਿਹੜਾ ਆਪਾਂ ਨੇ ਔਨ ਕਰ ਲੈਣਾ ਹੈ। ਤੇ ਜਿਹਦੇ ਨਾਲ ਮੈਂ ਪਾਣੀ ਪਾਇਆ ਸੀ, ਉਨੀ ਉਹ ਚੀਨੀ ਲਈ ਆ, ਉਨੀ ਮਾਤਰਾ ਦੇ ਵਿੱਚ ਹੀ ਵਿੱਚ ਆਪਾਂ ਨੇ ਚੀਨੀ ਪਾ ਲੈਣੀ ਹੈ। ਤੇ ਇਹਨੂੰ ਆਪਾਂ ਨੇ ਹਿਲਾ ਕੇ ਚੰਗੀ ਤਰ੍ਹਾਂ ਨਾਲ ਜਿਹੜਾ ਚੀਨੀ ਨੂੰ ਪਾਣੀ 'ਚ ਮਿਕਸ ਕਰ ਲੈਣਾ ਹੈ। ਕਈ ਵਾਰੀ ਇਦਾਂ ਹੁੰਦਾ ਨਾ ਵੀ ਕੋਈ ਕੇਕ ਵਗੈਰਾ ਜਾਂ ਕੋਈ ਵੀ ਰੈਸਪੀ ਆਪਾਂ ਘਰ ਬਣਾਉਣੀ ਹੈ ਤੇ ਸੀਰਪ ਹੁੰਦਾ ਨਹੀਂ ਹੈਗਾ, ਤੇ ਇਸ ਤਰੀਕੇ ਰਾਹੀਂ ਆਪਾਂ ਕੋਕੋ ਪਾਊਡਰ ਤੋਂ ਆ ਜਿਹੜਾ chocolate syrup ਆ ਉਹ ਆਸਾਨੀ ਨਾਲ ਤਿਆਰ ਕਰ ਸਕਦੇ ਆ। ਜਿੰਨਾ ਮੈਂ ਪਾਣੀ ਲਿਆ, ਉਨੀ ਉਹ ਜਿਹੜੀ ਇਹ ਖੰਡ ਲਈ ਆ। ਆਪਾਂ ਹਿਲਾ ਕੇ ਚੰਗੀ ਤਰ੍ਹਾਂ ਦੇ ਨਾਲ ਇਹ 'ਚ ਮਿਕਸ ਕਰ ਲੈਣਾ ਵਾ। ਜਿਹੜੀ ਆਪਣੀ ਚੀਨੀ ਆ, ਉਹ ਪਾਣੀ ਦੇ ਵਿੱਚ ਆ ਜਿਹੜੀ ਚੰਗੀ ਤਰ੍ਹਾਂ ਦੇ ਨਾਲ ਡਿਜ਼ੋਲਵ ਹੋ ਗਈ। ਦੇਖੋ ਜੀ, ਆਪਣਾ ਜਿਹੜਾ ਪਾਣੀ ਆ ਰਿੱਝਣ ਲੱਗ ਗਿਆ। 1 ਤੋਂ ਲੈ ਕੇ 2 ਮਿੰਟ ਆਪਾਂ ਇਹਨੂੰ ਹੋਰ ਉਹ ਕਰਾਂਗੇ ਤੇ ਇਸ ਤੋਂ ਬਾਅਦ ਆਪਾਂ ਇਹ 'ਚ ਕੋਕੋ ਪਾਊਡਰ ਪਾ ਦਾਂਗੇ। ਤੇ ਮੈਂ ਆਹ ਜਿਹੜਾ 20 ਗ੍ਰਾਮ ਦੇ ਕਰੀਬ ਆ ਜਿਹੜਾ ਇਹ ਕੋਕੋ ਪਾਊਡਰ ਆ। ਦੇਖੋ, ਆਪਣੀ ਜਿਹੜੀ ਚੀਨੀ ਆ ਚੰਗੀ ਤਰ੍ਹਾਂ ਦੇ ਨਾਲ ਆ ਜਿਹੜੀ ਡਿਜ਼ੋਲਵ ਹੋ ਗਈ ਆ ਪਾਣੀ ਦੇ ਵਿੱਚ। ਹੁਣ ਆਪਾਂ ਹਿਲਾਵਾਂਗੇ ਥੋੜ੍ਹੀ ਦੇਰ। ਹੁਣ ਜਿਹੜੀ ਆਪਾਂ ਗੈਸ ਦੀ ਫਲੇਮ ਆ ਉਹ ਥੋੜ੍ਹੀ ਜਿਹੀ ਘੱਟ ਕਰ ਲੈਣੀ ਆ ਤੇ ਫਿਰ ਆਪਾਂ ਇਹਦੇ 'ਚ ਜਿਹੜਾ ਕੋਕੋ ਪਾਊਡਰ ਪਾਵਾਂਗੇ। ਤੇ ਕੋਕੋ ਪਾਊਡਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ, ਮਤਲਬ ਕਿ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਦੇ ਰਹਿਣਾ ਇਹਨੂੰ, ਨਹੀਂ ਤਾਂ ਫਿਰ ਜਿਹੜਾ ਆਪਣਾ ਸੀਰਪ ਆ ਉਹ ਜਲ ਜੂਗਾ। ਇੱਦਾਂ ਤੁਸੀਂ ਬੜੀ ਆਸਾਨੀ ਦੇ ਨਾਲ ਆ ਜਿਹੜਾ ਘਰ ਦੇ ਵਿੱਚ ਹੀ choco syrup ਆ ਉਹਨੂੰ ਤਿਆਰ ਕਰ ਸਕਦੇ ਹੋ ਕੋਕੋ ਪਾਊਡਰ ਤੋਂ। ਤਕਰੀਬਨ ਆਪਾਂ ਇਹਨੂੰ 7 ਤੋਂ ਲੈ ਕੇ 8 ਮਿੰਟ ਆ ਜਿਹੜਾ ਪਕਾਵਾਂਗੇ। ਇੰਨੇ 'ਚ ਹੀ ਜਿਹੜਾ ਆਪਣਾ ਸੀਰਪ ਆ ਉਹ ਥਿੱਕ ਹੋ ਜਾਊਗਾ। ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾ ਵਾ। ਗੈਸ ਦੀ ਜਿਹੜੀ ਫਲੇਮ ਆ ਉਹ ਆਪਾਂ ਮੀਡੀਅਮ ਰੱਖਣੀ ਆ, ਜ਼ਿਆਦਾ ਹਾਈ ਨਹੀਂ ਕਰਨੀ ਹੈਗੀ ਤੇ ਨਾ ਹੀ ਲੋ। 7 ਤੋਂ ਲੈ ਕੇ 8 ਮਿੰਟ ਦੇ ਵਿੱਚ ਜਿਹੜਾ ਆਪਣਾ ਇਹ ਕੋਕੋ ਪਾਊਡਰ ਆ ਉਹ ਗਾੜਾ ਹੋ ਜਾਊਗਾ, ਸੀਰਪ ਬਣ ਜਾਊਗਾ। ਤੇ ਇਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬਾਓ।
ਇੱਦਾਂ ਹੀ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਵਾ, ਤਾਂ ਕਿ ਜਿਹੜਾ ਆਪਣਾ ਕੋਕੋ ਪਾਊਡਰ ਉਹ ਥੱਲੇ ਨਾ ਚਿਪਕੇ।